ਐਸ ਮਿਲ ਜੂਗੀ ਵੀਰੇ ਕੁੱਲ ਇੱਕ ਲੱਖ ਪੰਦਰਾਂ ਹਜ਼ਾਰ ਦੀ। ਨਿਊ ਈਰਾ ਵੀਰੇ ਕੁੱਲ ਇੱਕ ਲੱਖ ਪੈਂਤੀ ਹਜ਼ਾਰ ਦੀ। ਵਿਕਰਮ ਦਾ ਰੀਪਰ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਇੱਕ ਲੱਖ ਪੱਚੀ ਹਜ਼ਾਰ। ਇੱਕੀ ਮਾਡਲ ਵਿਸ਼ਵਕਰਮਾ ਹੈ ਜੀ, ਕੁੱਲ ਡੇਢ ਲੱਖ ਰੁਪਏ। ਵੀਹ ਮਾਡਲ ਵਿਸ਼ਵਕਰਮਾ ਆ ਗਿਆ ਜੀ, ਕੁੱਲ ਇੱਕ ਲੱਖ ਚਾਲੀ ਹਜ਼ਾਰ ਦਾ। ਜਮਾ ਨਵੇਂ ਵਰਗੇ ਚੌਵੀ ਮਾਡਲ ਵਿਸ਼ਵਕਰਮਾ ਦੇ ਰੀਪਰ ਨੇ ਜੀ ਤਿੰਨ ਚਾਰ ਆਪਣੇ ਕੋਲੇ। ਚੌਵੀ ਮਾਡਲ agrizone ਦੇ ਵੀਰੇ ਤਿੰਨ ਚਾਰ ਪੀਸ ਨੇ, ਸਤਵੰਜਾ ਇੰਚੀ, ਤਰੇਹਠ ਇੰਚੀ, ਤਰੇਹਠ ਇੰਚੀ ਲੈਂਡ ਫੋਰਸ, ਜਮਾ ਨਵਾਂ ਪੀਸ ਜੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਜੀ ਐਂਡ ਵੀ ਘੋੜੇ ਨਾਲ ਤੁਹਾਡਾ ਸਵਾਗਤ ਹੈ ਵੀਰੇ। ਆਪਾਂ ਤੁਹਾਡੇ ਲਈ ਲੈ ਕੇ ਆਏ ਅੱਜ ਰੀਪਰਾਂ ਦੀ ਵੀਡੀਓ। ਤਕਰੀਬਨ ਆਪਣੇ ਕੋਲੇ ਵੀਰੇ ਖੇਤੀ ਦੀ ਸਾਰੀ ਮਸ਼ੀਨਰੀ ਹੈ ਵੀਰੇ, ਸੁਪਰ ਸੀਡਰ, ਰੂਟਾਵੇਟਰ ਤੇ ਮੱਕੀ ਵਾਲੇ ਗ੍ਰਾਈਂਡਰ, ਪਲਾਂਟਰ ਵਗੈਰਾ ਵੀਰੇ, ਤੇ ਲੇਜ਼ਰ ਕਰਾਹ ਵੀ ਖੜੇ ਨੇ ਵੀਰੇ, ਕੰਪੈਨਾਂ ਵਗੈਰਾ ਵੀ ਹੈਗੀਆਂ ਨੇ ਆਪਣੇ ਕੋਲੇ ਵੀਰੇ, ਤੂੜੀ ਵਾਲੀਆਂ ਟਰਾਲੀਆਂ ਨੇ। ਤੇ ਇਹਨਾਂ ਦੀ ਵੀਡੀਓ ਵੀਰੇ ਆਪਾਂ ਤੁਹਾਨੂੰ ਵੀਡੀਓ ਵਾਈਜ਼ ਪਾਉਂਦੇ ਰਹਾਂਗੇ। ਅੱਜ ਤਕਰੀਬਨ ਕੋਸ਼ਿਸ਼ ਆਪਾਂ ਨੂੰ ਸਾਰੇ ਰੀਪਰਾਂ ਦੀ ਵੀਡੀਓ ਪਾਵਾਂਗੇ ਵੀਰੇ, ਹੋ ਸਕਿਆ ਨਾਲ ਤੁਹਾਨੂੰ ਸੁਪਰ ਸੀਡਰ ਜਾਂ ਰੀਪਰ ਰੂਟਾਵੇਟਰ ਵੀ ਦਿਖਾ ਦਈਏ। ਤੇ ਸਭ ਤੋਂ ਪਹਿਲਾਂ ਵੀਰੇ ਆਪਣੀ ਲੋਕੇਸ਼ਨ ਨੋਟ ਕਰੋ। ਲੋਕੇਸ਼ਨ ਆਪਣੀ ਜੀ ਐਂਡ ਵੀ ਘੋੜੇ ਨਵ, ਆਪਣਾ ਸੇਲ ਪਰਚੇਜ ਭਰ ਕੇ ਗੂਗਲ ਮੈਪ ਤੇ ਕੱਢ ਸਕਦੇ ਹੋ ਤੁਸੀਂ। ਗੂਗਲ ਮੈਪ ਤੇ ਹੀ ਹੈ ਵੀਰੇ, ਆਈਫੋਨ ਵਾਲੇ ਮੈਪ ਤੇ ਨਹੀਂ ਚੱਲਦੀ ਵੀਰੇ ਇਹ। ਤੇ ਆਪਣੇ ਸੰਗਰੂਰ ਚ ਪੈਂਦਾ ਪਿੰਡ ਘੋੜੇ ਨਵ, ਆਪਣਾ ਲਹਿਰੇ ਗਾਗੇ ਕੋਲੇ ਹੈ ਵੀਰੇ। ਤੇ ਆਓ ਤੁਹਾਨੂੰ ਕੱਲੇ ਕੱਲੇ ਰੀਪਰ ਦੀ ਵੀਡੀਓ ਦਿਖਾਉਂਦੇ ਆ ਜੀ। ਹਾਂਜੀ ਵੀਰੇ, ਇਹ ਆ ਗਿਆ ਆਪਣੇ ਕੋਲੇ ਸ਼ਕਤੀਮਾਨ ਦਾ ਪਲੰਟਰ ਵੀਰੇ। ਪਲੰਟਰ ਵੀਰੇ ਦੋ ਹਜ਼ਾਰ ਤੇਈ ਮਾਡਲ, ਬਿਲਕੁਲ ਨਵੀਂ ਹੀ ਕੰਡੀਸ਼ਨ ਦਾ ਹੈ ਵੀਰੇ। ਤੇ ਇਹਦੇ ਜਿਹੜੇ ਲੇਜ਼ਰ ਲੱਗੇ ਹੋਏ ਨੇ ਵੀਰੇ ਥੱਲੇ, ਉਹ ਸ਼ਾਹਕੋਟ ਵਾਲੇ ਲੇਜ਼ਰ ਨੇ ਵੀਰੇ, ਦੇਖ ਸਕਦੇ ਹੋ ਬਿਲਕੁਲ ਹੀ ਨਵੇਂ ਵਰਗੇ ਪਏ ਨੇ, ਨਵੇਂ ਵਰਗਾ ਹੀ ਪਲੰਟਰ ਹੈ ਵੀਰੇ। ਕੁੱਲ ਚਾਰ ਲੱਖ ਦਸ ਹਜ਼ਾਰ ਦਾ, ਜੋ ਕਿ ਨਵਾਂ ਤੁਹਾਨੂੰ ਵੀ ਪਤਾ ਹੈ ਵੀਰੇ ਸਾਢੇ ਪੰਜ ਤੋਂ ਛੇ ਲੱਖ ਦੇ ਘਰਾਂ 'ਚ ਹੈ ਵੀਰੇ, ਛੇ ਲੱਖ ਰੁਪਏ ਦਾ ਪੈਂਦਾ ਇਹ। ਆਪਾਂ ਨੂੰ ਪੈ ਜਾਊਗਾ ਵੀਰੇ ਕੁੱਲ ਚਾਰ ਲੱਖ ਦਸ ਹਜ਼ਾਰ ਦਾ। ਜਿਹੜੇ ਭਰਾ ਨੇ ਲੈਣਾ ਵੀਰੇ, ਰੇਟ ਦਾ ਕੋਈ ਬਹੁਤਾ ਫਰਕ ਨਹੀਂ ਪੈਣਾ, ਰੇਟ ਫਿਕਸ ਰਹੂਗਾ ਜੀ ਇਹਦਾ। ਹਾਂ, ਪਲਾਂਟਰ ਦੀ ਚੱਲਣ ਕਰਨ ਦੀ ਹਰ ਇੱਕ ਤਰ੍ਹਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਚਲਾ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ ਜੀ। ਤੇ ਜ਼ਿਆਦਾਤਰ ਅੱਜ ਤੁਹਾਨੂੰ ਵੀਰੇ ਵੀਡੀਓ 'ਚ ਕੋਸ਼ਿਸ਼ ਕਰਾਂਗੇ ਵੀ ਆਪਾਂ ਰੀਪਰ ਹੀ ਦਿਖਾਈਏ। ਚੱਲ ਵੀਰੇ ਅੱਗੇ ਰੀਪਰ ਦਿਖਾ ਦੇ। ਇਹ ਰੀਪਰ ਵੀਰੇ ਆਪਣਾ ਸੇਲ ਹੋ ਗਿਆ ਜੀ। ਅੱਗੇ ਆ ਗਿਆ ਜੀ ਲੈਂਡ ਫੋਰਸ ਕੰਪਨੀ ਦਾ ਰੀਪਰ ਵੀਰੇ, ਜਮਾਂ ਨਵਾਂ ਰੀਪਰ ਹੈ ਵੀਰੇ, ਨਵਾਂ ਨਕੋਰ ਰੀਪਰ ਕਹਿ ਕੇ ਲਿਜਾ ਸਕਦੇ ਹੋ ਤੁਸੀਂ, ਇਹ ਵੀ ਨਵਾਂ ਲੈ ਕੇ ਆਏ ਆ। ਦੋ ਹਜ਼ਾਰ ਚੌਵੀ ਮਾਡਲ ਵੀਰੇ, ਸੱਠ ਇੰਚੀ, ਸੱਠ ਇੰਚੀ ਦੀ ਡਿਮਾਂਡ ਵੀਰੇ ਤੁਹਾਨੂੰ ਵੀ ਪਤਾ ਲੈਂਡ ਫੋਰਸ ਦੀ ਪਿਛਲੇ ਸੀਜ਼ਨ ਬਹੁਤ ਜ਼ਿਆਦਾ ਰਹੀ ਹੈ ਜੀ। ਤਕਰੀਬਨ ਇਹਨਾਂ ਨੇ ਪਿਛਲੇ ਸੀਜ਼ਨ ਹੀ ਜ਼ਿਆਦਾ ਕੱਢੇ ਨੇ ਸੱਠ ਤੇ ਤਰੇਹਠ ਇੰਚੀ। ਤੇ ਰੇਟ ਵੀਰੇ ਦੋ ਲੱਖ ਪਝੱਤਰ ਹਜ਼ਾਰ ਦਾ ਚੌਵੀ ਮਾਡਲ ਪੀਸ ਪੈ ਜਾਊਗਾ ਵੀਰੇ, ਜਮਾਂ ਨਵਾਂ ਮੰਨ ਕੇ ਲੈ ਜਾਓ ਜੀ। ਤੇ ਫਿੰਗਰਾਂ ਵਗੈਰਾ ਦੀ ਕੰਡੀਸ਼ਨ ਵੀਰੇ, ਲਪੇਟ ਪੱਖਿਆਂ ਦੀ ਬਿਲਕੁਲ ਓਕੇ ਪਈ ਹੈ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਨਵਾਂ ਰੀਪਰ ਹੈ ਵੀਰੇ, ਦੇਖੋ ਮਾਰ ਕੇ ਗਰੀਸ ਤੁਸੀਂ ਚਲਾ ਸਕਦੇ ਹੋ ਉਹਨੂੰ ਬਲੇਡਾਂ ਦੇ ਪਾਸੇ ਚੇਂਜ ਕਰਕੇ। ਤੇ ਅੱਗੇ ਆ ਗਿਆ ਵੀਰੇ, ਇਹ ਵੀ ਲੈਂਡ ਫੋਰਸ ਦਾ, ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ, ਕੁੱਲ ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ ਪੀਸ ਪੈ ਜਾਊਗਾ ਜੀ। ਵੱਡੇ ਟਾਇਰਾਂ 'ਚ ਹੈ ਜੀ, ਬੀ ਕੇ ਟੀ ਕੰਪਨੀ ਦੇ ਟਾਇਰ ਨੇ, ਬਿਲਕੁਲ ਸਾਫ ਸੁਥਰੀ ਜੀ ਕੰਡੀਸ਼ਨ ਵਾਲਾ ਰੀਪਰ ਹੈ ਜੀ।
ਆ ਦੇਖੋ ਪਿੱਛੋਂ ਕੰਡੀਸ਼ਨ ਦੇਖੋ ਵੀਰੇ, ਜਮਾਂ ਨਵੇਂ ਵਰਗੀ ਕੰਡੀਸ਼ਨ ਪਈ ਹੈ ਜੀ। ਲੈਂਡ ਫੋਰਸ ਕੰਪਨੀ ਦੇ ਰੀਪਰ ਨੇ, ਬਿਲਕੁਲ ਵਧੀਆ ਕੁਆਲਿਟੀ ਵਾਲੇ ਨੇ ਇਹ, ਐ ਮੰਨ ਕੇ ਚੱਲੋ ਸਤਵੰਜਾ ਇੰਚੀ ਆ ਗਏ ਜੀ, ਪੂਰਾ ਸਾਫ ਸੁਥਰਾ ਜਿਹਾ ਰੀਪਰ ਹੈ। ਕੁੱਲ ਦੋ ਲੱਖ ਪੈਂਤੀ ਹਜ਼ਾਰ ਦਾ, ਬਕਾਇਦਾ ਕਟਿੰਗ ਹੈ ਵੀਰੇ ਸਾਰਾ ਕੁਝ। ਤੇ ਆਪਾਂ ਨੂੰ ਫੋਨ ਤੇ ਤੁਸੀਂ ਵੀਡੀਓ ਦੇਖ ਕੇ ਮੰਗਾ ਵੀ ਸਕਦੇ ਹੋ ਰੀਪਰ, ਇੱਥੇ ਆ ਕੇ ਵੀਰੇ ਵਿਜ਼ਿਟ ਵੀ ਕਰ ਸਕਦੇ ਹੋ। ਰੀਪਰ ਆਪਣੇ ਕੋਲੇ ਬਹੁਤ ਨੇ ਤੇ ਆਉਂਦੇ ਰਹਿਣਗੇ, ਘੱਟੋ ਘੱਟ ਰੇਟ ਵਾਲੇ ਮਿਲ ਜਾਣਗੇ ਵੀਰੇ, ਜ਼ਿਆਦਾ ਤੋਂ ਜ਼ਿਆਦਾ ਰੇਟ ਵਾਲੇ ਮਿਲ ਜਾਣਗੇ। ਦੇਖੋ ਕੁਆਲਿਟੀਆਂ ਸਾਰੀਆਂ। ਤੇ ਇਹ ਆ ਗਿਆ ਵੀਰੇ, ਇਹ ਤਰੇਹਠ ਇੰਚੀ ਹੈ ਵੀਰੇ, ਤਕਰੀਬਨ ਸਾਢੇ ਅੱਠ ਫੁੱਟੇ ਕੱਟਰ ਵਾਲਾ ਜੀ। ਵੱਡੇ ਟਰੈਕਟਰ ਵਾਲਿਆਂ ਵੀਰਾਂ ਵਾਸਤੇ ਹੈ, ਜਿਹੜੇ ਬਾਈਆਂ ਕੋਲੇ ਫੋਰ ਬਾਈ ਫੋਰ ਜਾਂ ਆਪਣਾ ਸੱਤਰ ਪਝੱਤਰ ਐਚ ਪੀ ਵਾਲੇ ਟਰੈਕਟਰ ਨੇ, ਸੱਠ ਪੈਂਹਠ ਵਾਲੇ, ਉਹ ਆਰਾਮ ਨਾਲ ਖਿੱਚਣਗੇ। ਬਲੇਡਾਂ ਦਾ ਇੱਕ ਸਿਰਾ ਵੀਰੇ ਪੂਰਾ ਵਧੀਆ ਪਿਆ, ਇੱਕ ਹੀ ਸਾਈਡ ਚਲਾਈ ਹੈ ਵੀਰੇ, ਆਪਣੀਆਂ ਵੀਡੀਓ ਪਾਈਆਂ ਹੋਈਆਂ ਨੇ ਇਹਦੀਆਂ। ਇਹ ਆਪਾਂ ਘਰੇ ਚਲਾਈ ਹੋਈ ਮਸ਼ੀਨ ਹੈ ਜੀ, ਆਪਣੀ ਆਪਣੀ ਤੂੜੀ ਕਰੀ ਹੈ ਇਹਦੇ ਨਾਲ, ਇਹ ਆਪਾਂ ਲਿਆਂਦੀ ਨਹੀਂ ਹੋਈ, ਆਪਣੀ ਖੁਦ ਹੀ ਹੈ ਵੀਰੇ। ਦੇਖੀ ਵੀ ਹੋਣੀ ਵੀਰੇ ਵੀਡੀਓ ਪਹਿਲਾਂ ਤੁਸੀਂ। ਤੇ ਇਹ ਆਪਾਂ ਨੂੰ ਵੀਰੇ ਤਿੰਨ ਲੱਖ ਪੰਜ ਹਜ਼ਾਰ ਰੁਪਏ ਦਾ ਰੀਪਰ ਪੈ ਜਾਊਗਾ। ਰੀਪਰ ਇਹ ਵੀ ਜਮਾਂ ਨਵੇਂ ਵਰਗਾ, ਦੋ ਹਜ਼ਾਰ ਚੌਵੀ ਮਾਡਲ, ਤਰੇਹਠ ਇੰਚੀ ਜੀ, ਤਕਰੀਬਨ ਟਾਇਰ ਵੱਡਿਆਂ 'ਚ। ਆ ਜਾਓ ਜੀ ਅੱਗੇ, ਇੱਕ ਹੋਰ ਆ ਗਿਆ ਜੀ ਲੈਂਡ ਫੋਰਸ ਦਾ ਦੋ ਹਜ਼ਾਰ ਵੀਹ ਮਾਡਲ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਕੰਡੀਸ਼ਨ ਵਧੀਆ ਪਈ ਹੈ। ਤੇ ਰੇਟ ਵੀਰੇ ਕੁੱਲ ਇੱਕ ਲੱਖ ਸੱਠ ਹਜ਼ਾਰ ਦਾ ਜੀ, ਦੋ ਹਜ਼ਾਰ ਵੀਹ ਮਾਡਲ ਲੈਂਡ ਫੋਰਸ ਕੰਪਨੀ ਦਾ, ਸਤਵੰਜਾ ਇੰਚੀ ਜੀ। ਕੰਡੀਸ਼ਨ ਦੇਖ ਲਓ ਪਿੱਛੋਂ ਵੀਰੇ, ਲਪੇਟਾਂ ਦਾ ਪੂਰਾ ਵਧੀਆ ਪਿਆ ਵੀਰੇ, ਪੱਖੇ ਕਸਾਈ ਚ ਨਹੀਂ ਹੈਗੇ, ਤਕਰੀਬਨ ਇੱਕ ਫਾਰ ਥੋੜ੍ਹਾ ਜਿਹਾ ਮੁਸਿਆ ਸਿੱਧਾ ਕਰਕੇ ਚਾਲੂ, ਕੋਈ ਦਿੱਕਤ ਨਹੀਂ ਵੀਰੇ, ਕੋਈ ਬਹੁਤਾ ਕੰਮ ਨਹੀਂ ਭਾਲਦੀ। ਇੱਕ ਓਨਲੀ ਥ੍ਰੈਸ਼ਰ ਵਾਲਾ ਬੈਰਿੰਗ ਪਊਗਾ ਜੀ। ਪੁਲੀਆਂ ਬੈਲਟਾਂ ਤੁਹਾਨੂੰ ਇਹ ਪਾ ਕੇ ਦੇਵਾਂਗੇ, ਇਹ ਕੰਮ ਆਪਾਂ ਤਿਆਰ ਕਰਕੇ ਦੇਵਾਂਗੇ। ਦੇਖੋ ਚੱਕਰ ਜਿਹੜੇ ਕਹੋਗੇ ਉਹ ਹੋ ਜਾਣਗੇ, ਇਹਦੇ ਕੋਈ ਦਿੱਕਤ ਨਹੀਂ। ਸਾਫ ਸੁਥਰੀ ਜੀ ਕੰਡੀਸ਼ਨ ਹੈ ਜੀ। ਤੇ ਜਗਜੀਤ ਵਾਲੇ ਚੂਹੇ ਲੱਗੇ ਹੋਏ ਨੇ, ਪੱਤੀਆਂ ਕਮਾਣੀਆਂ ਵੀਰੇ। ਇੱਕ ਲੱਖ ਸੱਠ ਹਜ਼ਾਰ ਦਾ ਜੀ। ਤੇ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰਦਿਆ ਕਰੋ ਵੀਰੇ, ਤਾਂ ਜੋ ਕਿਸੇ ਹੋਰ ਭਰਾ ਤੱਕ ਪਹੁੰਚ ਸਕੇ। ਅੱਗੇ ਜਗਜੀਤ ਦਾ ਆ ਗਿਆ ਜੀ। ਤੇ ਵੀਡੀਓ ਦੇਖ ਕੇ ਤੁਸੀਂ ਇਹਨਾਂ ਦੀ ਆਪਣਾ ਰੀਪਰ ਦੀ ਸਕਰੀਨਸ਼ਾਟ ਸਾਨੂੰ ਭੇਜ ਸਕਦੇ ਹੋ ਤੇ ਇਹਦੇ ਤੇ ਵੀ ਰੀਪਰ ਮੰਗਾ ਸਕਦੇ ਹੋ ਤੁਸੀਂ ਵੀਰੇ। ਡਿਲੀਵਰੀ ਦਾ ਪ੍ਰਬੰਧ ਖਾਸ ਹੈਗਾ ਵੀਰੇ, ਪੰਦਰਾਂ ਰੁਪਏ ਕਿਲੋਮੀਟਰ ਗੱਡੀ ਵਾਲਾ ਦੋਨੋਂ ਸਾਈਡ ਦਾ ਕਿਰਾਇਆ ਲੈਂਦਾ ਜੀ, ਤੇ ਪਹੁੰਚ ਕਰ ਦਿੰਦੇ ਆ, ਕੋਈ ਦਿੱਕਤ ਨਹੀਂ ਜੀ। ਬਲੇਡਾਂ ਦੀ ਵੀਰੇ ਕੰਡੀਸ਼ਨ ਇਹਦੀ ਪੂਰੀ ਵਧੀਆ, ਲਪੇਟਾਂ ਦਾ ਠੀਕ ਪਿਆ, ਦੋ ਹਜ਼ਾਰ ਵੀਹ ਮਾਡਲ ਹੈ ਜੀ। ਦੇਖੀ ਪਿੱਛੇ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ, ਦੋ ਹਜ਼ਾਰ ਵੀਹ ਮਾਡਲ ਇੱਕ ਲੱਖ ਸੱਤਰ ਹਜ਼ਾਰ ਦਾ, ਜਗਜੀਤ ਕੰਪਨੀ ਦਾ ਜੀ। ਨਾਲੇ ਆ ਗਿਆ ਵੀਰੇ ਆਪਣੇ ਕੋਲੇ ਦੋ ਹਜ਼ਾਰ ਤੇਈ ਮਾਡਲ, ਦੋ ਹਜ਼ਾਰ ਤੇਈ ਮਾਡਲ ਵੀਰੇ, ਤਰੇਹਠ ਇੰਚੀ ਸਾਢੇ ਅੱਠ ਫੁੱਟੇ ਕਟਰ 'ਚ ਵੀਰੇ। ਇਹ ਵੀ ਵੱਡੇ ਟਰੈਕਟਰ ਵਾਲੇ ਵੀਰਾਂ ਵਾਸਤੇ ਹੈ, ਬਹੁਤ ਵਧੀਆ ਚੀਜ਼ ਹੈ ਵੀਰੇ। ਤਕਰੀਬਨ ਤਰੇਹਠ ਇੰਚੀ ਰੀਪਰ ਵੀਰੇ ਬਹੁਤ ਹੀ ਘੱਟ ਮਿਲਦੇ ਨੇ, ਐ ਨਹੀਂ ਵੀ ਹਰੇਕ ਨੂੰ ਮਿਲ ਜੂਗਾ, ਹਰੇਕ ਵੇਚਦਾ ਵੀਰੇ। ਜਿਹੜੇ ਇਹ ਵੱਡੇ ਟਰੈਕਟਰ ਵਾਲੇ ਬਾਈ ਨੇ ਉਹ ਲੈਂਦੇ ਨੇ, ਤੇ ਖਿਚਾਈ ਖਚੂਈ 'ਚ ਪੂਰੇ ਵਧੀਆ ਨੇ ਵੀਰੇ। ਆਪਾਂ ਪਿਛਲੇ ਸੀਜ਼ਨ ਚਲਾਇਆ ਤਰੇਹਠ ਇੰਚੀ, ਜਮਾ ਟੌਪ ਹੈ ਵੀਰੇ ਚੱਲਣ 'ਚ।
ਇਹ ਵੀ ਵੀਰੇ ਲਪੇਟਾਂ ਦੀ ਕੰਡੀਸ਼ਨ ਵਧੀਆ ਹੈ। ਪੱਖੇ ਵਧੀਆ ਨੇ ਬਈ, ਪੱਖੇ ਦੀ ਕੰਡੀਸ਼ਨ ਵੀ ਨਵੀਂ ਪਈ ਹੈ ਵੀਰੇ, ਰੀਪਰ ਦੀ ਕੰਡੀਸ਼ਨ ਵੀ ਨਵੀਂ ਪਈ ਹੈ। ਟਾਪੇ 'ਚ ਮਰਾਈ ਮਾਰੀ ਵੀ ਉੱਤੇ ਆ ਦੇਖੋ, ਰੰਗ ਰੂਪ ਵੀਰੇ ਵਿੱਚੋਂ ਵੀ ਵਧੀਆ ਪਿਆ, ਨਵੇਂ ਵਰਗਾ ਰੀਪਰ ਹੈ, ਵੱਡੇ ਟਾਇਰਾਂ 'ਚ, ਨਾਟ ਗੇਅਰ ਵਾਲੇ 'ਚ ਜੀ, ਛੇ ਪੰਜਾਹ ਵੀਹ 'ਚ। ਇੱਕ ਲੱਖ ਤੇ ਦੋ ਲੱਖ ਤੇ ਪਚਾਸੀ ਹਜ਼ਾਰ ਦਾ ਪੈ ਜਾਊਗਾ ਜੀ। ਦੋ ਹਜ਼ਾਰ ਤੇਈ ਮਾਡਲ ਦੋ ਪਚਾਸੀ ਦਾ। ਜਿਹੜੇ ਭਰਾ ਨੇ ਤਰੇਹਠ ਇੰਚੀ ਲੈਣਾ, ਕੰਟੈਕਟ ਕਰੋ ਵੀਰੇ। ਅੱਗੇ ਆ ਗਿਆ ਚੌਵੀ ਮਾਡਲ, ਗ੍ਰੇਟ ਆਪਿਆਂ 'ਚ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਵੀਰੇ। ਜਮਾ ਹੀ ਨਵਾਂ ਰੀਪਰ ਹੈ ਵੀਰੇ। ਬਲੇਡਾਂ ਦੀ ਕੰਡੀਸ਼ਨ ਦੇਖੋ ਵੀਰੇ, ਅਗਲੇ ਪਾਸੇ ਵੀ ਦੰਦੇ ਖੜੇ ਨੇ। ਪਿਛਲੀ ਸਾਈਡ ਤਾਂ ਦੇਖੋ ਨਵੀਂ ਪਈ ਹੈ, ਅਗਲੇ ਪਾਸੇ ਵਾਲੀ ਸਾਈਡ ਦੇਖਿਆ ਜੀ ਵੀਰੇ, ਮਰਜ਼ਾ ਮਾਰੀ ਵਿੱਚ ਆਹ ਟਾਪੇ ਤੇ ਵੀਰੇ ਰੰਗ ਤੁਹਾਨੂੰ ਕਿਸੇ ਰੀਪਰ ਤੇ ਨਹੀਂ ਮਿਲੂਗਾ, ਜਿਹਨੇ ਸੌ ਟਰਾਲੀ ਬਣਾਤੀ ਹੈ, ਮਿਲਦਾ ਨਹੀਂ। ਇਹਦੇ ਵੀ ਰੰਗ ਪਿਆ ਵੀਰੇ, ਚਲਾਈ 'ਚ ਨਹੀਂ ਰੀਪਰ ਆਇਆ, ਲਪੇਟ ਵਗੈਰਾ ਜਾਲ ਵਗੈਰਾ ਜਮਾ ਸਭ ਕੁਛ ਨਵੀਂ ਕੰਡੀਸ਼ਨ ਹੈ ਵੀਰੇ। ਨਵਾਂ ਮੰਨ ਕੇ ਰੀਪਰ ਲੈ ਕੇ ਜਾਇਓ ਵੀਰੇ, ਜਮਾ ਹੀ ਨਵਾਂ। ਪੱਖਿਆਂ ਤੇ ਵੀ ਰੰਗ ਪਿਆ ਵੀਰੇ। ਆ ਟਾਇਰਾਂ ਦੀ ਦੇਖੀ ਵੀਰੇ ਕੰਡੀਸ਼ਨ, ਦੇਖ ਮਾਰ ਕੇ ਐਂ ਪਏ ਨੇ ਵੀਰੇ, ਜਮਾ ਬਹੁਤ ਹੀ ਘੱਟ ਚੱਲਿਆ। ਫਰੰਟ ਉੱਗਰ ਤੋਂ ਰੰਗ ਉਤਰਨਾ ਦੂਰ ਦੀ ਗੱਲ ਹੈ ਵੀਰੇ, ਚਰੀਟ ਵੀ ਨਹੀਂ ਪਈ ਹੋਈ। ਕੁੱਲ ਦੋ ਲੱਖ ਪਚਾਨਵੇਂ ਹਜ਼ਾਰ ਦਾ ਵੀਰੇ ਚੌਵੀ ਮਾਡਲ ਰੀਪਰ ਪੈ ਜਾਊਗਾ, ਜਮਾ ਨਵਾਂ ਮੰਨ ਕੇ ਲੈ ਜਾਓ ਜੀ। ਤੇ ਅੱਗੇ ਆ ਗਿਆ ਵੀਰੇ ਆਪਣੇ ਕੋਲੇ ਨਿਊ ਵਿਸ਼ਵਕਰਮਾ ਦਾ। ਜੁੜੇ ਰਹੋ ਵੀਰੇ, ਵੀਡੀਓ ਨੂੰ ਕੱਟਿਆ ਨਾ ਕਰੋ ਜਾਂ ਅੱਗੇ ਨਾ ਟਪਾਇਆ ਕਰੋ, ਧਿਆਨ ਨਾਲ ਇਹਨੂੰ ਦੇਖ ਕੇ ਵੀਰੇ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਰੀਪਰ ਦੀ ਕੰਡੀਸ਼ਨ ਦਾ। ਕੋਸ਼ਿਸ਼ ਕਰਦੇ ਆ ਵੀਰੇ ਆਪਾਂ ਵੀ ਤੁਹਾਨੂੰ ਪੂਰੀ ਕੰਡੀਸ਼ਨ ਦਿਖਾ ਸਕੀਏ ਵੀਰੇ, ਪ੍ਰੋਪਰ ਦਿਖਾ ਦਿਆ ਕਰ ਹਰ ਇੱਕ ਚੀਜ਼, ਜਿੱਥੇ ਕਿਤੇ ਕੋਈ ਟੁੱਟ ਭੱਜ ਹੈ ਉਹ ਵੀ ਬਾਈਆਂ ਤੱਕ ਪਹੁੰਚ ਸਕੇ, ਹਾਂ ਸਾਫ਼ ਕੰਡੀਸ਼ਨ ਹੈ ਉਹ ਵੀ ਬਾਈਆਂ ਨੂੰ ਦਿਖ ਸਕੇ, ਹਰ ਇੱਕ ਚੀਜ਼ ਦਿਖਾਇਆ ਕਰੋ ਵੀਰੇ। ਆਹ ਦੇਖੋ ਕੰਡੀਸ਼ਨ ਵੀਰੇ, ਪਿੱਛੋਂ ਬਿਲਕੁਲ ਸਹੀ ਪਈ ਹੈ। ਪੱਖਿਆਂ ਦੀ ਕੰਡੀਸ਼ਨ, ਪੱਖੇ ਵੀਰੇ ਨਵੇਂ ਵਰਗੇ ਨੇ। ਕੋਸ਼ਿਸ਼ ਸਾਡੀ ਐਂ ਰਹਿੰਦੀ ਹੈ ਵੀਰੇ ਵੀ ਤੁਹਾਨੂੰ ਨਾ ਫੋਟੋਆਂ ਮੰਗਾਉਣ ਦੀ ਲੋੜ ਪਵੇ, ਨਾ ਹੀ ਰੀਪਰ ਆ ਕੇ ਦੇਖ ਕੇ ਤੁਹਾਨੂੰ ਘਾਟ ਬਾਤ ਲੱਗੇ ਵੀ ਬਾਈ ਨੇ ਹੋਰ ਦਿਖਾਤਾ, ਉਰੇ ਆ ਕੇ ਦੇਖਿਆ ਆਪਾਂ ਹੋਰ ਹੈ ਕੁਛ, ਕੋਈ ਦਿੱਕਤ ਨਹੀਂ ਆਊਗੀ ਵੀਰੇ। ਇੱਕੀ ਮਾਡਲ ਰੀਪਰ ਹੈ ਜੀ, ਦੋ ਲੱਖ ਰੁਪਈਏ ਦਾ ਪੈ ਜਾਊਗਾ ਇੱਕੀ ਮਾਡਲ ਜੀ। ਜਿਹੜੇ ਭਰਾ ਨੇ ਲੈਣਾ, ਕੋਈ ਕੰਮ ਨਹੀਂ ਭਾਲਦਾ ਵੀਰੇ, ਤਕਰੀਬਨ ਫਿੰਗਰਾਂ ਵੀ ਸਾਰਨਗੀਆਂ, ਗਰੀਸ ਮਾਰ ਕੇ ਰੀਪਰ ਚਲਾ ਸਕਦੇ ਹੋ। ਬਲੇਡਾਂ ਦੀ ਕੰਡੀਸ਼ਨ ਵੀਰੇ ਮੈਂ ਵੀ ਨਹੀਂ ਦੇਖੀ, ਸ਼ਾਇਦ ਵਧੀਆ ਹੀ ਪਏ ਹੋਣਗੇ ਵੀਰੇ। ਅੱਗੇ ਆ ਗਿਆ ਵੀਰੇ ਦੋ ਹਜ਼ਾਰ ਇੱਕੀ ਮਾਡਲ, ਇਹ ਚੋਪਰ ਬਾਡੀ ਵਾਲਾ ਰੀਪਰ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ, ਇੱਕੀ ਉਹ ਹੈ, ਇੱਕੀ ਇਹ ਹੈ ਜੀ। ਕੁੱਲ ਇੱਕ ਲੱਖ ਸੱਠ ਹਜ਼ਾਰ ਦਾ ਰੀਪਰ ਪੈ ਜਾਊਗਾ ਜੀ ਇਹ।
ਢੱਕਣ ਵਗੈਰਾ ਦੀ ਕੰਡੀਸ਼ਨ ਇਹਦੀ ਵਧੀਆ ਪਈ ਹੈ ਵੀਰੇ, ਲਪੇਟਾਂ ਦਾ ਸਹੀ ਹੈ, ਫਰ ਕਸਾਈ ਚ ਨੇ ਵੀਰੇ, ਫਰ ਪਾਉਣੇ ਪੈ ਸਕਦੇ ਨੇ ਆਪਾਂ ਨੂੰ, ਵੈਸੇ ਕੰਡੀਸ਼ਨ ਬਹੁਤ ਵਧੀਆ ਵਿੱਚੋਂ। ਕੁੱਲ ਇੱਕ ਲੱਖ ਸੱਠ ਹਜ਼ਾਰ ਦਾ। ਟਾਇਰ ਵੀਰੇ ਬੀ ਕੇ ਟੀ ਵੱਡੇ ਟਾਇਰਾਂ 'ਚ ਹੈ। ਕੁੱਲ ਇੱਕ ਲੱਖ ਤੇ ਸੱਠ ਹਜ਼ਾਰ ਦਾ ਪੈ ਜਾਊਗਾ ਜੀ। ਅੱਗੇ ਆ ਗਿਆ ਵੀਰੇ ਨਿਊ ਵਿਸ਼ਵਕਰਮਾ, ਕੰਡੀਸ਼ਨ ਜਮਾਂ ਨਵੇਂ ਵਰਗੀ, ਪੂਰੀ ਵਧੀਆ ਕੰਡੀਸ਼ਨ ਹੈ ਵੀਰੇ। ਮਾਡਲ ਨਹੀਂ ਮੈਂ ਮਾਡਲ ਦੋ ਹਜ਼ਾਰ ਤੇਰਾਂ ਮਾਡਲ ਹੈ, ਪੰਜਾਬ ਦਾ ਚੱਲਿਆ, ਜਮਾਂ ਲੋਕਲ ਚੱਲਿਆ ਰੀਪਰ ਹੈ ਜੀ। ਇੱਕ ਲੱਖ ਪੱਚੀ ਹਜ਼ਾਰ ਦਾ ਰੀਪਰ ਪੈ ਜਾਊਗਾ ਜੀ, ਸੋਹਣੀ ਕੰਡੀਸ਼ਨ ਦਾ, ਸੱਠ ਇੰਚੀ। ਪੱਖੇ ਪੱਖੇ ਨਵੇਂ ਨੇ ਵੀਰੇ, ਲਪੇਟ ਜਮਾਂ ਓਕੇ ਨੇ, ਰਿਪੇਅਰ ਨਹੀਂ ਭਾਲਦਾ ਜੀ। ਸੱਠ ਇੰਚੀ ਵੈਸੇ ਵੀ ਘੱਟ ਮਿਲਦਾ ਪੀਸ, ਪੂਰਾ ਵਧੀਆ ਪੀਸ ਹੈ। ਕੁੱਲ ਇੱਕ ਲੱਖ ਪੱਚੀ ਹਜ਼ਾਰ ਦਾ ਜੀ, ਜਿਹੜੇ ਭਰਾ ਨੇ ਲੈਣਾ ਕਰੋ ਵੀਰੇ ਕੰਟੈਕਟ। ਅੱਗੇ ਵਿਸ਼ਵਕਰਮਾ ਦਾ ਆ ਗਿਆ ਜੀ। ਵਿਸ਼ਵਕਰਮਾ ਦਾ ਵੀਰੇ ਇਹ ਦਸ ਤੋਂ ਬਾਰਾਂ ਦੇ ਵਿੱਚ ਵਿੱਚ ਮਾਡਲ ਹੈ, ਕਲੀਅਰ ਨਹੀਂ ਹੈਗਾ ਆਪਾਂ ਨੂੰ, ਕੰਡੀਸ਼ਨ ਬਿਲਕੁਲ ਵਧੀਆ ਵੀਰੇ। ਪਚਾਨਵੇਂ ਹਜ਼ਾਰ ਦਾ ਪੀਸ ਪੈ ਜਾਊਗਾ। ਬੈਲਟਾਂ ਦੀ ਕੰਡੀਸ਼ਨ ਵੀਰੇ, ਹੋਰ ਸਾਰੇ ਕਾਸੇ ਦੀ ਕੰਡੀਸ਼ਨ ਬਿਲਕੁਲ ਓਕੇ ਹੈ। ਕੁੱਲ ਪਚਾਨਵੇਂ ਹਜ਼ਾਰ ਦਾ ਪੀਸ ਪੈ ਜਾਊਗਾ ਜੀ। ਤਕਰੀਬਨ ਵੀਰੇ ਪਿੱਛੋਂ ਵੀ ਕੰਡੀਸ਼ਨ ਸਹੀ ਹੈ, ਕੋਈ ਘਾਟ ਨਹੀਂ। ਕੁੱਲ ਪਚਾਨਵੇਂ ਹਜ਼ਾਰ ਦਾ, ਬਹੁਤ ਛੋਟੇ ਮੁੱਲ ਵਾਲੇ ਵੀਰਾਂ ਵਾਸਤੇ ਇਹਨੇ ਘੱਟ ਪੈਸੇ ਲਾਉਣੇ ਨੇ ਤੇ ਤੂੜੀ ਬਣਾਉਣੀ ਹੈ ਵੀਰੇ, ਵਧੀਆ। ਚੂਹੇ ਵਗੈਰਾ ਦੀ ਕੰਡੀਸ਼ਨ ਬਿਲਕੁਲ ਓਕੇ ਪਈ ਹੈ। ਕੁੱਲ ਪਚਾਨਵੇਂ ਹਜ਼ਾਰ ਦਾ ਪੀਸ ਜੀ। ਇੱਕ ਹੋਰ ਆ ਗਿਆ ਵੀਰੇ, ਇਹ ਹੈਗਾ ਗਿਆਰਾਂ ਕੁ ਮਾਡਲ ਰੀਪਰ ਹੈ ਜੀ। ਇਹ ਵੀ ਵਿਸ਼ਵਕਰਮਾ ਦਾ ਰੀਪਰ ਹੈ ਵੀਰੇ, ਜਗਦੀਪ ਦਾ ਮਾਰਕ ਹੈ, ਵਿਸ਼ਵਕਰਮਾ ਰੀਪਰ ਹੈ। ਰੰਗ ਪੇਂਟ ਜਿੰਨਾ ਹੈਗਾ ਓਰੀਜਨਲ ਹੈ ਵੀਰੇ। ਕੁੱਲ ਨੱਬੇ ਹਜ਼ਾਰ ਦਾ ਰੀਪਰ ਪੈ ਜੂਗਾ ਜੀ। ਬੈਲਟਾਂ ਵਗੈਰਾ ਦੀ ਕੰਡੀਸ਼ਨ ਬਿਲਕੁਲ ਓਕੇ ਪਈ ਹੈ, ਦੇਖ ਲਓ। ਕੁੱਲ ਨੱਬੇ ਹਜ਼ਾਰ ਦਾ ਪੀਸ ਪੈ ਜੂਗਾ ਜੀ। ਟਾਇਰ ਹੈ ਵੀਰੇ, ਆ ਦੇਖੋ, ਇੱਕ ਟਾਇਰ ਦਾ ਜਮਾ ਨਵਾਂ ਹੀ ਪਾਇਆ ਹੈ। ਉਧਰਲੇ ਟਾਇਰ ਦੀ ਵੀ ਕੰਡੀਸ਼ਨ ਬਿਲਕੁਲ ਓਕੇ ਪਈ ਹੈ। ਕੁੱਲ ਨਵਾਂ ਹੈ ਵੀਰੇ, ਇਹ ਵੀ ਟਾਇਰ ਦੋਨੋਂ ਨਵੇਂ ਨੇ ਵੀਰੇ। ਕੁੱਲ ਨੱਬੇ ਹਜ਼ਾਰ ਦਾ ਪੀਸ ਜੀ, ਜਿਹੜੇ ਭਰਾ ਨੇ ਲੈਣਾ। ਤੇ ਆ ਜਾਓ ਵੀਰੇ, ਘੱਟ ਮੁੱਲ ਵਾਲੇ ਦਿਖਾ ਕੇ ਫਿਰ ਤੁਹਾਨੂੰ ਉੱਤੇ ਵਾਲੇ ਮੁੱਲ ਵਾਲੇ ਦਿਖਾਵਾਂਗੇ। ਕੇ ਐਸ ਕੰਪਨੀ ਦਾ ਆ ਗਿਆ ਜੀ। ਤਕਰੀਬਨ ਵੀਰੇ ਇਹ ਵੀ ਗਿਆਰਾਂ ਬਾਰਾਂ ਕੁ ਮਾਡਲ ਰੀਪਰ ਹੈ। ਇਹਨਾਂ ਦਾ ਸ਼ੋਰ ਨਹੀਂ ਹੈਗਾ ਵੀਰੇ, ਉਦੋਂ ਪਲੇਟ ਨਹੀਂ ਆਉਂਦੀ ਸੀ। ਦੇਖੋ ਹਾਂ, ਲੋਕਾਂ ਵਾਂਗੂ ਵੀਰੇ ਤੇਰਾਂ ਚੌਦਾਂ ਮਾਡਲ ਕਹਿ ਕੇ ਨਹੀਂ ਵੇਚਦੇ। ਪੱਖਿਆਂ ਦੀ ਕੰਡੀਸ਼ਨ ਵੀਰੇ ਨਵੇਂ ਪਏ ਨੇ, ਫੁੱਲ ਹੈਵੀ ਪੱਖੇ ਪਾਏ ਹੋਏ ਨੇ। ਤਕਰੀਬਨ ਲਪੇਟ ਵੀ ਵੀਰੇ ਪੂਰੇ ਵਧੀਆ ਪਏ ਨੇ। ਤੇ ਕੁੱਲ ਇੱਕ ਲੱਖ ਪੰਦਰਾਂ ਹਜ਼ਾਰ ਦਾ ਕੇ ਐਸ ਕੰਪਨੀ ਦਾ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦਾ ਪੀਸ ਪੈ ਜਾਊਗਾ। ਪੀਸ ਸਾਫ ਸੁਥਰਾ ਹੈ ਵੀਰੇ, ਪੂਰਾ ਲੋਕਲ ਵਾਲਾ ਪੰਜਾਬ ਵਾਲਾ ਪੀਸ ਹੈ ਜੀ। ਕੰਡੀਸ਼ਨ ਬਾਕੀ ਤੁਸੀਂ ਵੀਡੀਓ 'ਚ ਜਮਾ ਪ੍ਰੋਪਰ ਦੇਖ ਸਕਦੇ ਹੋ, ਪ੍ਰੋਪਰ ਦਿਖਾਈ ਹੋਈ ਹੈ। ਫਿੰਗਰਾਂ ਸਾਰਨਗੀਆਂ ਵੀਰੇ, ਫਿੰਗਰਾਂ ਸਟਿਪ ਓਕੇ ਹੈ, ਪੱਖੇ ਲਪੇਟਾਂ ਦਾ ਜਮਾ ਓਕੇ ਹੈ। ਅੱਗੇ ਆ ਗਿਆ ਰਾਜਾ ਕੰਪਨੀ ਦਾ। ਬਹੁਤ ਭਰਾਵਾਂ ਦੇ ਫੋਨ ਆਉਂਦੇ ਰਾਜਾ ਦਾ ਰੀਪਰ ਲੈਣਾ ਵੀਰੇ, ਰਾਜਾ ਦਾ ਆ ਗਿਆ ਹੈਗਾ ਵੀਰੇ, ਛੋਟੇ ਮੁੱਲ ਵਾਲਾ, ਇੱਕ ਲੱਖ ਪੰਦਰਾਂ ਹਜ਼ਾਰ ਦਾ ਵੀਰੇ।
ਚੌਦਾਂ ਪੰਦਰਾਂ ਕ ਮਾਡਲ ਵੀਰੇ, ਇਹ ਵੀ ਸ਼ੋਰ ਨਹੀਂ ਹੈਗਾ ਵੀਰੇ ਮਾਡਲ ਆਪਾਂ ਨੂੰ, ਇਹਦਾ ਵੀ ਚੌਦਾਂ ਪੰਦਰਾਂ ਕ ਮਾਡਲ ਹੈ ਵੀਰੇ। ਆਪਾਂ ਨੂੰ ਸੋਲਾਂ ਕਹਿ ਕੇ ਦਿੱਤਾ ਹੋਇਆ ਬਾਈ ਨੇ, ਪਰ ਆਪਾਂ ਕਹਿ ਨਹੀਂ ਸਕਦੇ ਵੀਰੇ। ਕੁੱਲ ਇੱਕ ਲੱਖ ਪੰਦਰਾਂ ਹਜ਼ਾਰ ਦਾ ਪੀਸ ਹੈ ਜੀ। ਪੱਖਿਆਂ ਨੂੰ ਨੱਟ ਲੱਗੇ ਨੇ, ਵੈਸੇ ਕੰਡੀਸ਼ਨ ਵਿੱਚੋਂ ਬਿਲਕੁਲ ਸਹੀ ਪਈ ਹੈ, ਕੋਈ ਘਾਟ ਨਹੀਂ ਵੀਰੇ। ਦਿਖਿਆ ਵੀਰੇ ਆਲੇ ਦੁਆਲੇ। ਇਹ ਛੋਟੇ ਮੁੱਲ ਵਾਲੇ ਨੇ ਰੀਪਰ ਵੀਰੇ, ਬਹੁਤ ਆਉਂਦੇ ਰਹਿੰਦੇ ਨੇ। ਰੂਟਾ ਫੀਟਰ, ਸੁਪਰ ਸੀਡਰ, ਆਪਣੇ ਕੋਲੇ ਸਾਰੀ ਇਹ ਮਸ਼ੀਨਰੀ ਮਿਲ ਜੂਗੀ ਵੀਰੇ। ਫੋਨ ਕਰਕੇ ਆ ਸਕਦੇ ਹੋ, ਬਿਨਾਂ ਫੋਨ ਕਰੇ ਵੀ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ। ਮਾਡਲ ਉੱਚਾ, ਰੇਟ ਨੀਵਾਂ ਵੀਰੇ। ਇੱਕੀ ਮਾਡਲ ਵਿਕਰਮ ਕੰਪਨੀ ਦਾ ਹੈ ਵੀਰੇ, ਦੋ ਹਜ਼ਾਰ ਇੱਕੀ ਮਾਡਲ ਹੈ ਵੀਰੇ, ਵਿਕਰਮ ਕੰਪਨੀ ਦਾ। ਕੰਡੀਸ਼ਨ ਬਿਲਕੁਲ ਓਕੇ ਹੈ, ਫਿੰਗਰਾਂ ਵਗੈਰਾ ਦੀ ਵੀਰੇ ਸਾਰੇ ਕਾਸੇ ਦੀ ਬਿਲਕੁਲ ਓਕੇ ਹੈ ਜੀ। ਦੋ ਹਜ਼ਾਰ ਇੱਕੀ ਮਾਡਲ, ਕੰਡੀਸ਼ਨ ਦੇਖੋ ਵੀਰੇ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ ਇਹ 'ਚ। ਇਹ ਆਪਾਂ ਨੂੰ ਇੱਕ ਲੱਖ ਪੱਚੀ ਹਜ਼ਾਰ ਦਾ ਪੈ ਜਾਊਗਾ ਜੀ ਰੀਪਰ। ਜਿਹੜੇ ਵੀ ਭਰਾ ਨੇ ਲੈਣਾ ਉਹ ਆਪਣਾ ਵਿਜ਼ਿਟ ਕਰ ਸਕਦਾ। ਇਹ ਦਿਖਿਆ ਅੱਗੇ ਵਾਲਾ ਦਿਖਾ ਦੇ ਵੀਰੇ। ਇਹ ਰੀਪਰ ਹੈ ਵੀਰੇ ਜਿਹੜਾ, ਇਹ ਵੀ ਬਹੁਤ ਡਾਊਨ ਮਾਡਲ ਹੈ। ਦੇਖੋ ਐ ਮੰਨ ਕੇ ਚੱਲੋ ਵੀ ਨੌ ਜਾਂ ਦਸ ਕੁ ਮਾਡਲ ਹੋਊਗਾ ਜੀ, ਨੌ ਕੁ ਮਾਡਲ, ਦਸ ਵੀ ਨਹੀਂ, ਅੱਠ ਨੌ ਮਾਡਲ ਹੈ ਵੀਰੇ। ਚੈਨਰ ਬਾਡੀ 'ਚ ਹੈ। ਹਾਂ, ਜਿਹੜੇ ਬਾਈਆਂ ਕੋਲੇ ਚੱਲ ਰਹੇ ਨੇ ਬਹੁਤ ਸੋਹਣੇ ਚੱਲ ਰਹੇ ਨੇ ਜੀ। ਸਰਜੀਤ ਧੀਮਾਨ ਵਾਲਾ ਵੀਰੇ, ਵਿਸ਼ਵਕਰਮਾ ਪੂਰਾ ਹੈਵੀ ਹੈ ਵੀਰੇ। ਇਹ ਆਪਾਂ ਨੂੰ ਜੇ ਕਿਸੇ ਨੇ ਬਾਈ ਨੇ ਲੈਣਾ ਵੀਰੇ, ਤੋਲਮਾ ਵੀ ਦੇ ਸਕਦੇ ਆਪਾਂ। ਇਹ ਕੁੱਲ ਤੋਲ ਕੇ ਤੁਹਾਨੂੰ ਐ ਮੰਨ ਕੇ ਚੱਲੋ ਜੀ, ਇਹ ਰੀਪਰ ਤੁਹਾਨੂੰ ਸੰਤਾਲੀ ਕੁ ਰੁਪਏ ਕਿੱਲੋ ਦੇ ਦਾਂਗੇ ਜੀ। ਜਿਹੜੇ ਭਰਾ ਨੇ ਲੈਣਾ ਸੰਤਾਲੀ ਰੁਪਏ ਕਿੱਲੋ ਤੋਲ ਕੇ ਦੇ ਦਾਂਗੇ। ਟਾਇਰਾਂ ਵਗੈਰਾ ਦੀ ਕੰਡੀਸ਼ਨ ਬਿਲਕੁਲ ਓਕੇ ਹੈ, ਰੀਪਰ ਜਮਾ ਓਕੇ ਹੈ, ਚੱਲਣ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਵੀਰੇ, ਦੇਖ ਸਕਦੇ ਹੋ ਤੁਸੀਂ। ਆਜੋ ਵੀਰੇ ਅੱਗੇ ਦਿਖਾ ਦਈਏ। ਰੂਟਾਵੀਟਰ ਵੀਰੇ ਤਕਰੀਬਨ ਛੇ ਤੋਂ ਸੱਤ ਤੋਂ ਲੈ ਕੇ ਆਪਣੇ ਕੋਲੇ ਦਸ ਤੱਕ ਪਏ ਨੇ। ਉਹਨਾਂ ਦੀ ਵੀਰੇ ਵੀਡੀਓ ਪਾਵਾਂਗੇ, ਬਿਨਾਂ ਵੀਡੀਓ ਦੇਖ ਕੇ ਹੀ ਸਿਲੈਕਟ ਕਰਕੇ ਫਿਰ ਤੁਸੀਂ ਕਾਲ ਕਰਿਓ ਵੀਰੇ। ਰੂਟਾਵੀਟਰਾਂ ਦੀ ਵੀ ਨੈਕਸਟ ਵੀਡੀਓ 'ਚ ਰੂਟਾਵੀਟਰ ਟਰਾਲੀਆਂ ਜਿਹੜਾ ਵੀ ਕੁਛ ਹੈਗਾ ਵੀਰੇ ਅਲੱਗ-ਅਲੱਗ ਪਾ ਦਾਂਗੇ ਆਪਾਂ। ਇਹ ਆ ਗਿਆ ਵੀਰੇ ਨਿਊ ਹੀਰਾ। ਨਿਊ ਹੀਰਾ ਦੀ ਡਿਮਾਂਡ ਵੀ ਵੀਰੇ ਬਹੁਤ ਹੈ ਤੇ ਨਿਊ ਹੀਰਾ ਦਾ ਵੀਰੇ ਬਣਿਆ ਵੀ ਪੂਰਾ ਹੈਵੀ ਹੋਇਆ। ਇਹਨਾਂ 'ਚ ਵੀਰੇ ਜਿਹੜੇ ਬੈਰਿੰਗ ਨੇ ਕੰਬਾਈਨ ਵਾਲੇ ਬੈਰਿੰਗ ਪਾਏ ਨੇ, ਜਿਹੜੇ ਦੂਜੇ ਬੈਰਿੰਗ ਪੈਂਦੇ ਨੇ ਕੰਬਾਈਨ ਦੇ ਥ੍ਰੈਸ਼ਰ ਨੂੰ ਪੈਂਦਾ, ਗੈਰ ਡਰਮ ਵਗੈਰਾ ਨੂੰ ਪੈਂਦਾ, ਉਹ ਬੈਰਿੰਗ ਨੇ ਵੀਰੇ। ਛੇਤੀ ਬੈਰਿੰਗ ਟੁੱਟਣ ਦੀ ਸ਼ਿਕਾਇਤ ਆਉਂਦੀ ਏ ਨਹੀਂ। ਡਬਲ ਬੈਲਟਾਂ ਨੇ ਹਰ ਇੱਕ ਜਗ੍ਹਾ। ਡਸਟ ਵਾਸਤੇ ਵੀਰੇ ਪੱਖਾ ਵੀ ਲਾਇਆ, ਵੈਸੇ ਤਾਂ ਹਰ ਇੱਕ ਬਾਈ ਨੂੰ ਪਤਾ ਇਹ ਚੀਜ਼ ਦਾ ਵੀ ਪਿੱਛੇ ਨੂੰ ਸਿੱਟਦਾ। ਫਿੰਗਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਪਈ ਹੈ ਤੇ ਕਟਰ ਨੂੰ ਕਮਲਾ ਲੱਗਿਆ ਹੈ। ਸਿਸਟਮ ਦੇਖੋ ਬਣਾਇਆ ਹੋਇਆ, ਕੰਪਰੈਸਰ ਵਗੈਰਾ ਸਮੇਤ ਸਾਰਾ ਕੁਝ ਹੈ ਵੀਰੇ। ਹਵਾ ਹੁਵਾ ਮਾਰਨ ਨੂੰ, ਹਵਾ ਪਾਉਣ ਨੂੰ ਕੰਪਰੈਸਰ ਲੱਗੇ ਹੋਏ ਹੈ।
ਤੇ ਤਕਰੀਬਨ ਇੱਕ ਲੱਖ ਪੈਂਤੀ ਹਜ਼ਾਰ ਦਾ ਪੈ ਜਾਊਗਾ ਜੀ। ਜਿਹੜੇ ਵੀ ਭਰਾ ਨੇ ਲੈਣਾ, ਫੁੱਲ ਹੈਵੀ ਹੈ, ਪੂਰੀ ਵਧੀਆ ਕੰਡੀਸ਼ਨ 'ਚ ਹੈ, ਕਿਸੇ ਤਰ੍ਹਾਂ ਦੀ ਕੋਈ ਘਾਟ ਬਾਤ ਨਹੀਂ ਵੀਰੇ। ਬਿਨਾਂ ਧੋਏ ਖੜਾ ਰੱਖਿਆ, ਕਿਤੋਂ ਜਰਿਆ ਨਹੀਂ, ਕਿਤੋਂ ਗਲਿਆ ਨਹੀਂ। ਜਿਹੜੇ ਭਰਾ ਨੇ ਲੈਣਾ, ਕੁੱਲ ਇੱਕ ਲੱਖ ਪੈਂਤੀ ਹਜ਼ਾਰ। ਆ ਜਾਓ ਵੀਰੇ, ਅੱਗੇ ਆ ਗਿਆ ਵੀਰੇ ਸਤਾਰਾਂ ਮਾਡਲ ਵਿਸ਼ਵਕਰਮਾ। ਸਤਾਰਾਂ ਮਾਡਲ ਵਿਸ਼ਵਕਰਮਾ, ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਹੈ ਵੀਰੇ। ਤੇ ਨਾ ਵੀਰੇ ਫਿੰਗਰਾਂ ਪਾਉਣ ਦੀ ਲੋੜ, ਫਿੰਗਰਾਂ ਸਟੈਪ ਜਮਾ ਓਕੇ ਨੇ। ਰੀਲ ਦਾ ਕੰਮ ਪਿਛਲੇ ਸੀਜ਼ਨ ਬਾਈ ਨੇ ਸਾਰਾ ਕਰਾਇਆ ਹੈ। ਬੈਰਿੰਗ A to Z, ਤੁਹਾਨੂੰ ਬੈਰਿੰਗ ਨਹੀਂ ਕੋਈ ਐ ਮਿਲੂਗਾ ਵੀ ਕੋਈ ਦਾਗੀ ਹੈ ਜਾਂ ਕੋਈ ਪੁਰਾਣਾ ਹੈ। ਇੰਨਾ ਕੁ ਸ਼ੌਂਕ ਨਾਲ ਕੰਮ ਹੋਇਆ, ਤਕਰੀਬਨ ਬਲੇਡਾਂ ਦੇ ਪਾਸੇ ਵੀ ਬਦਲ ਕੇ ਚੱਲਣ ਵਾਲੀ ਮਸ਼ੀਨ ਹੈ ਜੀ। ਤੇ ਪੱਖੇ ਲਪੇਟਾਂ ਦੀ ਪੂਰੀ ਵਧੀਆ ਕੰਡੀਸ਼ਨ ਹੈ, ਦੇਖਿਓ ਵੀਰੇ। ਸਾਰਾ ਕੰਮ ਹੋਇਆ ਜੀ, ਲੋਕਲ ਪੰਜਾਬ ਵਾਲੀ ਮਸ਼ੀਨ ਹੈ। ਫਰ ਜਮਾ ਨਵੇਂ ਨੇ, ਲਪੇਟ ਦੋਨੋਂ ਤਰ੍ਹਾਂ ਦੇ, ਦੋਵੇਂ ਪਾਸੇ ਦੇ ਲਪੇਟ ਲੱਗੇ ਨੇ, ਫਰ ਨਵੇਂ ਨੇ, ਸਾਰਾ ਕੰਮ ਜਮਾ ਓਕੇ ਹੈ ਵੀਰੇ। ਸਿਰਫ ਜਾ ਕੇ ਚਲਾਉਣੀ ਹੈ ਗਰੀਸ ਮਾਰ ਕੇ ਵੀਰੇ, ਕੋਈ ਰਿਪੇਅਰ ਵਾਲਾ ਬਹੁਤਾ ਖਰਚਾ ਇਹ ਤੇ ਹੈ ਨਹੀਂ। ਤੇ ਅੱਗੇ ਆ ਗਿਆ ਵੀਰੇ ਦੋ ਹਜ਼ਾਰ ਇੱਕੀ ਮਾਡਲ ਵਿਸ਼ਵਕਰਮਾ ਦੜਬਾ, ਰੰਗ ਪੇਂਟ ਦਾ ਓਰੀਜਨਲ ਹੈ, ਰੰਗ ਪੇਂਟ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰੇ। ਪੂਰਾ ਵਧੀਆ ਜਿਹਾ ਰੀਪਰ ਹੈ, ਸਾਡੇ ਚ ਕੋਈ ਕਿਸੇ ਤਰ੍ਹਾਂ ਦੀ ਇਹ ਚ ਕੋਈ ਘਾਟ ਨਹੀਂ, ਬਾਕੀ ਤੁਹਾਡੇ ਸਾਹਮਣੇ ਹੈ ਵੀਰੇ। ਚੱਲਣ ਕਰਨ ਨੂੰ ਜਮਾ ਓਕੇ ਹੈ। ਜਿਹੜੇ ਵੀ ਭਰਾ ਨੇ ਲੈਣਾ, ਇਹ ਕੁੱਲ ਡੇਢ ਲੱਖ ਰੁਪਏ ਦਾ ਰੀਪਰ ਪੈ ਜਾਊਗਾ, ਦੋ ਹਜ਼ਾਰ ਇੱਕੀ ਮਾਡਲ ਜੀ, ਵਿਸ਼ਵਕਰਮਾ ਦੜਬੇ ਦਾ। ਸਿਰਫ ਉੱਤੇ ਪਿੱਛੇ ਵੀਰੇ ਥੋੜਾ ਜਿਹਾ ਰੰਗ ਡਾਊਨ ਹੈ ਕੁਛ ਵੀਰੇ, ਹਰ ਇੱਕ ਬਾਈ ਨੂੰ ਪਤਾ ਹੀ ਹੈ ਵਿਸ਼ਵਕਰਮਾ ਦਾ ਰੰਗ ਥੋੜਾ ਜਿਹਾ ਜਲਦੀ ਡਾਊਨ ਹੋ ਜਾਂਦਾ, ਆਪਾਂ ਧੋਇਆ ਵੀ ਨਹੀਂ ਹੈਗਾ ਇਹ। ਰੀਪਰ ਪੂਰੀ ਵਧੀਆ ਕੰਡੀਸ਼ਨ 'ਚ ਹੈ, ਕੋਈ ਘਾਟ ਨਹੀਂ ਵੀਰੇ। ਆਪਣੀ ਵੀਡੀਓ ਦੇਖ ਕੇ ਤੁਸੀਂ ਆ ਵੀ ਸਕਦੇ ਹੋ, ਜੇ ਕਿਸੇ ਭਰਾ ਨੇ ਕੋਈ ਰੀਪਰ ਵੇਚਣਾ ਹੈ, ਉਹ ਆਪਾਂ ਨੂੰ ਫੋਟੋਆਂ ਪਾ ਸਕਦੇ ਨੇ ਵੀਰੇ, ਕੋਈ ਵੀ ਖੇਤੀ ਦੀ ਮਸ਼ੀਨਰੀ। ਆ ਦੇਖੋ ਵਿੱਚੋਂ ਵੀਰੇ ਕੰਡੀਸ਼ਨ ਜਮਾਂ ਨਵੇਂ ਵਰਗੀ ਪਈ ਹੈ, ਕੋਈ ਘਾਟ ਨਹੀਂ ਹੈਗੀ। ਅਸੀਂ ਵੀਰੇ ਇਹ ਚੀਜ਼ਾਂ ਬਾਰ-ਬਾਰ ਖੋਲ ਕੇ ਇਹੀ ਦਿਖਾ ਰਹੇ ਹਾਂ ਵੀ ਤੁਹਾਨੂੰ ਵੀਡੀਓ 'ਚ ਇਹ ਸਾਰਾ ਕੁਝ ਪਤਾ ਲੱਗ ਸਕੇ। ਪੱਖੇ ਲਪੇਟਾਂ ਦਾ ਵੀਰੇ ਜਮਾਂ ਨਵੇਂ ਵਰਗਾ ਰੀਪਰ ਪਿਆ, ਸਿਰਫ ਓਨਲੀ ਉੱਤੋਂ ਪਿੱਛੋਂ ਪਿੱਛੋਂ ਰੰਗ ਘੱਟ ਹੈ, ਰੀਪਰ 'ਚ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਜੀ। ਕੁੱਲ ਡੇਢ ਲੱਖ ਰੁਪਏ ਦਾ ਦੋ ਹਜ਼ਾਰ ਇੱਕੀ ਮਾਡਲ। ਅੱਗੇ ਵੀਰੇ ਆ ਗਿਆ ਦੋ ਹਜ਼ਾਰ ਵੀਹ ਮਾਡਲ, ਕੰਡੀਸ਼ਨ ਇਹਦੀ ਵੀ ਵੀਰੇ ਵਧੀਆ, ਉਹਦੇ ਵਰਗੀ ਕੰਡੀਸ਼ਨ ਹੈ। ਦੋ ਹਜ਼ਾਰ ਵੀਹ ਮਾਡਲ, ਇੱਕ ਲੱਖ ਚਾਲੀ ਹਜ਼ਾਰ ਦਾ ਰੀਪਰ ਵੀਰੇ। ਐ ਨਹੀਂ ਵੀ ਕੋਈ ਗੱਲ ਬਾਈ ਕੋਈ ਦੋ ਲੱਖ ਰੁਪਈਆ ਵੀਹ ਮਾਡਲ ਦਾ ਦੋ ਮੰਗੀ ਜਾਂਦਾ, ਕੋਈ ਸਵਾ ਦੋ ਮੰਗੀ ਜਾਂਦਾ, ਕੁੱਲ ਦੋ ਇੱਕ ਚਾਲੀ ਦਾ ਵੀਰੇ ਲਿਜਾ ਸਕਦੇ ਹੋ। ਕੰਡੀਸ਼ਨ ਦੇਖੋ ਵੀਰੇ, ਦੇਖੋ ਵਿੱਚੋਂ ਬਿਲਕੁਲ ਨਵੇਂ ਵਰਗੀ ਕੰਡੀਸ਼ਨਾਂ ਪਈਆਂ ਨੇ ਵੀਰੇ।
ਆ ਦੇਖ ਪੱਖਿਆਂ ਦੀ ਕੰਡੀਸ਼ਨ ਵੀਰੇ, ਪੱਖਿਆਂ ਦੇ ਰੰਗ ਓਰੀਜਨਲ, ਨਾਲ ਦੇ ਪੱਖੇ ਵੀਰੇ, ਉਹ ਵੀ ਨਵੇਂ ਵਰਗੇ। ਚਲਾਈ ਚ ਘੱਟ ਆਏ ਨੇ ਵੀਰੇ, ਹਾਂ ਖੜੇ ਥੋੜ੍ਹੇ ਜਿਹੇ ਬਾਹਰ ਹੋਏ ਨੇ ਤਾਂ ਕਰਕੇ ਉੱਤੋਂ ਰੰਗ ਘੱਟ ਹੈ ਵੀਰੇ। ਜਿਹੜੀ ਗੱਲ ਹੋਊਗੀ ਉਹ ਕਹਿ ਕੇ ਰੀਪਰ ਦੇਵਾਂਗੇ ਵੀਰੇ ਤੁਹਾਨੂੰ, ਐ ਨਹੀਂ ਹੋਊਗਾ ਵੀ ਇੱਥੇ ਆ ਕੇ ਕੁਝ ਹੋਰ ਨਿਕਲੂਗਾ। ਕੁੱਲ ਇੱਕ ਲੱਖ ਚਾਲੀ ਹਜ਼ਾਰ ਦਾ ਵੀਹ ਮਾਡਲ ਲਿਜਾ ਸਕਦੇ ਹੋ। ਅੱਗੇ ਆ ਗਿਆ ਦੋ ਹਜ਼ਾਰ ਤੇ ਤੇਈ ਮਾਡਲ। ਇਹ ਰੀਪਰ ਵੀਰੇ ਪੂਰਾ ਸੋਹਣਾ ਰੀਪਰ ਹੈ, ਫਿੰਗਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਹੈ, ਰੀਪਰ ਦੀ ਕੰਡੀਸ਼ਨ ਚੂਹੇ ਵਗੈਰਾ ਜਮਾ ਓਕੇ ਨੇ ਵੀਰੇ। ਦੋ ਹਜ਼ਾਰ ਤੇਈ ਮਾਡਲ ਹੈ, ਨਵੇਂ ਵਰਗਾ ਪੀਸ ਹੈ ਜੀ। ਇਹ ਆਪਾਂ ਨੂੰ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਪੀਸ ਪਊਗਾ ਜੀ। ਪੀਸ 'ਚ ਘਾਟ ਨਹੀਂ ਵੀਰੇ ਕਿਸੇ ਪਾਸੋਂ ਕਹਿ ਸਕਦੇ ਆਪਾਂ। ਦੇਖੋ ਪੱਖੇ ਲਪੇਟਾਂ ਦਾ ਜਮਾ ਇਹ ਵੀ ਨਵੇਂ ਵਰਗਾ ਰੀਪਰ ਪਿਆ ਜੀ। ਕੰਮ ਨਹੀਂ ਹੈਗਾ ਵੀਰੇ, ਕਈ ਬਾਈ ਆ ਕੇ ਕਹਿ ਦੇਣਗੇ ਯਾਰ ਇਹ ਤਾਂ ਚਾਲੀ ਹਜ਼ਾਰ ਖਾ ਜੂ। ਵੀਰੇ ਖਾਊ ਤਾਂ ਜੇ ਤੇ ਲੱਗਣ ਨੂੰ ਜਗ੍ਹਾ ਹੋਊ, ਉਹ ਆਪਾਂ ਧੱਕੇ ਨਾਲ ਤਾਂ ਪੈਸੇ ਲਾਉਣੇ ਨਹੀਂ ਕਹਿੰਦਾ ਇਹਨਾਂ ਤੇ। ਇਹਦੇ ਕਿਸੇ ਪਾਸੇ ਲੱਗਣ ਨੂੰ ਜਗ੍ਹਾ ਨਹੀਂ ਵੀਰੇ, ਬਲੇਡਾਂ ਤੇ ਚਾਹੇ ਲੱਗ ਜਾਣ ਚਾਹੇ ਪਾਸੇ ਬਦਲ ਕੇ ਚੱਲ ਜੇ, ਬਲੇਡ ਨਹੀਂ ਵੀਰੇ ਆਪਾਂ ਚੱਕ ਕੇ ਦੇਖੇ ਹੈਗੇ। ਅੱਗੇ ਆ ਗਏ ਵੀਰੇ ਜਮਾ ਨਵੇਂ ਰੀਪਰ ਆ ਗਏ ਚੌਵੀ ਮਾਡਲ, ਦੋ ਹਜ਼ਾਰ ਚੌਵੀ ਮਾਡਲ ਵੀਰੇ, ਜਮਾ ਨਵੇਂ ਨਕੋਰ ਰੀਪਰ ਨੇ ਜੀ। ਇਹ ਵੱਡੇ ਟਾਇਰਾਂ 'ਚ ਆ ਗਏ, ਫਿੰਗਰਾਂ ਫੁੰਗਰਾਂ ਇਹਦੀਆਂ ਵੀ ਓਕੇ ਨੇ ਵੀਰੇ। ਪੱਖਿਆਂ ਤੋਂ ਇਹਦੇ ਨੂੰ ਹੋਣੇ ਕੀ ਹੈ ਵੀਰੇ, ਨਵੇਂ ਰੀਪਰ ਨੇ ਤਾਂ। ਜੈਕ ਵਾਲੇ ਸਿਸਟਮ ਲੱਗੇ ਨੇ, ਚੀਜ਼ ਬਹੁਤ ਵਧੀਆ ਬਣਾਈ ਹੈ ਵੀਰੇ। ਪੱਖੇ ਵਗੈਰਾ ਦੀ ਕੰਡੀਸ਼ਨ ਜਮਾ ਨਵੀਂ ਹੈ, ਰੀਪਰ ਨਵੇਂ ਨੇ ਜੀ ਇਹ। ਇਹ ਰੀਪਰ ਆਪਾਂ ਨੂੰ ਦੋ ਲੱਖ ਪਚੱਤਰ ਹਜ਼ਾਰ ਦੇ ਚੌਵੀ ਮਾਡਲ ਵੀਰੇ, ਜਮਾ ਨਵੇਂ ਨਕੋਰ ਕੰਡੀਸ਼ਨ 'ਚ ਨਵੇਂ ਪੀਸ ਨੇ ਜੀ। ਸੌ ਸੌ ਡੇਢ ਡੇਢ ਸੌ ਟਰਾਲੀ ਜ਼ੋਰ ਮਾਰ ਕੇ ਬਣਾਈ ਹੋਈ ਹੈ, ਬਕਾਇਦਾ ਕਟਿੰਗ ਹੈ ਜੀ। ਇਹ ਰੀਪਰ ਲੈਣ ਨੇ ਇਹ ਵੀ ਆ ਆ ਜਾਓ ਤੁਸੀਂ ਮੇਰੇ ਲਿਜਾ ਸਕਦੇ ਹੋ। ਇਹਨਾਂ ਨੂੰ ਵੀਰੇ ਫੋਨ ਤੇ ਵੀ ਮੰਗਾ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਨਿਕਲੂਗੀ। ਅੱਗੇ ਆ ਗਿਆ ਜੀ ਆਪਾਂ ਕੋਲੇ ਇਹ ਵੀ ਉਸੇ ਨਾਲ ਦਾ ਚੌਵੀ ਮਾਡਲ ਵੀਰੇ, ਸਤਵੰਜਾ ਇੰਚੀ ਰੀਪਰ ਹੈ ਜੀ। ਇਹ ਰੀਪਰ ਇਹ ਵੀ ਜਮਾ ਨਵਾਂ ਨਕੋਰ ਰੀਪਰ ਹੈ, ਫਿੰਗਰਾਂ ਫੁੰਗਰਾਂ ਵੀਰੇ ਕੁਛ ਨਹੀਂ ਕਰਨਾ ਇਹਦਾ ਵੀ ਜਾ ਕੇ। ਬਲੇਡਾਂ ਦੇ ਪਾਸੇ ਚੇਂਜ ਹੋਣਗੇ, ਕੁਛ ਬਲੇਡ ਨਵੇਂ ਪੈਣਗੇ ਵੀਰੇ, ਤਕਰੀਬਨ ਅੱਧੇ ਤੋਂ ਵੀ ਘੱਟ ਬਲੇਡ ਨਵੇਂ ਪੈਣਗੇ ਇਹ 'ਚ। ਜਾਲ ਦੀ ਕੰਡੀਸ਼ਨ, ਲਪੇਟਾਂ ਦੀ ਕੰਡੀਸ਼ਨ ਜਮਾ ਓਕੇ ਹੈ, ਹਰ ਇੱਕ ਤਰ੍ਹਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਜੀ ਰੀਪਰ ਦੀ। ਦੋ ਹਜ਼ਾਰ ਚੌਵੀ ਮਾਡਲ ਦੋ ਲੱਖ ਪਚੱਤਰ ਹਜ਼ਾਰ ਦਾ ਜੀ। ਅੱਗੇ ਇਹ ਵੀ ਚੌਵੀ ਹੈ, ਚੌਵੀ ਦੇ ਆਪਣੇ ਕੋਲੇ ਤਿੰਨ ਪੀਸ ਨੇ ਜੀ। ਦੋ ਹਜ਼ਾਰ ਚੌਵੀ ਮਾਡਲ ਹੈ ਇਹ ਵੀ ਪੀਸ ਆ। ਪੀਸ ਇਹ ਵੀ ਜਮਾ ਨਵਾਂ ਨਕੋਰ ਹੈ ਵੀਰੇ, ਵਾਧੂ ਗੱਲਾਂ ਕਰਨ ਦਾ ਵੀ ਕੋਈ ਫਾਇਦਾ ਨਹੀਂ। ਦੇਖੋ ਉਹਨਾਂ ਵਰਗੇ ਹੀ ਹੈ ਵੀਰੇ, ਫਿੰਗਰਾਂ ਵਗੈਰਾ ਕੁਛ ਨਹੀਂ ਇਹ ਭਾਲਦਾ, ਬਲੇਡਾਂ ਦੇ ਪਾਸੇ ਚੇਂਜ ਹੋ ਕੇ ਚੱਲੂਗਾ ਜੀ। ਚੌਵੀ ਮਾਡਲ ਵਿਸ਼ਵਕਰਮਾ ਸੱਤ ਸੌ ਇਕਤਾਲੀ, ਕੁੱਲ ਦੋ ਲੱਖ ਪਚੱਤਰ ਪਚੱਤਰ ਹਜ਼ਾਰ ਦੇ ਪੀਸ ਵੀਰੇ, ਚੌਵੀ ਮਾਡਲ, ਜਿਹੜਾ ਮਰਜ਼ੀ ਛਾਂਟ ਕੇ ਲੈ ਜਿਓ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਇਹਨਾਂ 'ਚ।
ਆ ਜਾਓ ਵੀਰੇ ਅੱਗੇ। ਅੱਗੇ ਆ ਗਏ ਆਪਣੇ ਕੋਲ ਇਹ ਤਿੰਨ ਚਾਰ ਪੀਸ ਨੇ agrizone ਦੇ। agrizone ਦੇ ਆਪਣੇ ਕੋਲੇ ਤਰੇਹਠ ਇੰਚੀ ਵੀ ਮਿਲ ਜਾਣਗੇ, ਸਤਵੰਜਾ ਵੀ ਮਿਲ ਜਾਣਗੇ। ਇਹ ਸਤਵੰਜਾ ਇੰਚੀ ਦੋ ਹਜ਼ਾਰ ਚੌਵੀ ਮਾਡਲ ਹੈ ਵੀਰੇ, ਦੋ ਲੱਖ ਅੱਸੀ ਹਜ਼ਾਰ ਦਾ ਪੀਸ ਪਊਗਾ ਜੀ। ਵੱਡੇ ਟਾਇਰਾਂ 'ਚ ਨਵਾਂ ਪੀਸ ਜੀ, ਇਹਨੂੰ ਜਮਾਂ ਨਵਾਂ ਹੀ ਕਹਿ ਸਕਦੇ ਹੋ। ਦੇਖੋ ਬਣੀ ਹੋਈ ਤਾਂ ਹੈਗੀ ਹੈ ਸੌ ਟਰਾਲੀ, ਪਰ ਪੀਸ ਨਵੇਂ ਵਰਗੀ ਨੇ। ਦੇਖੋ ਕੰਡੀਸ਼ਨ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਜੀ। ਪੱਖੇ ਵਗੈਰਾ ਜਮਾਂ ਨਵੇਂ ਵਰਗੀ ਪਏ ਨੇ। ਇਹ ਆ ਗਿਆ ਆਪਣੇ ਕੋਲ ਸਤਵੰਜਾ ਇੰਚੀ, ਦੋ ਲੱਖ ਅੱਸੀ ਹਜ਼ਾਰ ਦਾ, ਜਮਾਂ ਨਵੇਂ ਵਰਗਾ ਪੀਸ। ਅੱਗੇ ਆ ਗਿਆ ਆਪਣੇ ਕੋਲੇ ਇਹ ਹੈਗਾ ਜੀ ਚੌਵੀ ਮਾਡਲ, ਇਹ ਵੀ ਸਤਵੰਜਾ ਇੰਚੀ ਹੈ ਜੀ, ਇਹ ਦੋ ਲੱਖ ਪਝੱਤਰ ਹਜ਼ਾਰ ਦਾ। ਇਹ ਥੋੜ੍ਹੀ ਜਿਹੀ ਜਿਵੇਂ ਸਾਨੂੰ ਐ ਲੱਗਿਆ ਫਿੰਗਰ ਇਹਦੀ ਘਸਾਈ ਚ ਹੋਣ ਜੀ, ਤਾਂ ਕਰਕੇ ਉਹਦੇ ਨਾਲੋਂ ਪੰਜ ਹਜ਼ਾਰ ਰੇਟ ਘੱਟ ਰੱਖਿਆ। ਪੀਸ ਜਮਾਂ ਨਵੇਂ ਵਰਗਾ, ਪੀਸ 'ਚ ਇਹ 'ਚ ਵੀ ਕੋਈ ਘਾਟ ਨਹੀਂ, ਜਮਾਂ ਨਵਾਂ ਨਕੋਰ, ਦੋ ਲੱਖ ਪਝੱਤਰ ਹਜ਼ਾਰ ਦਾ। ਦੇਖੋ ਵੀਰੇ ਥੱਲੇ ਦੀ ਕੰਡੀਸ਼ਨ, ਪੱਖੇ ਵਗੈਰਾ ਸਟੀਲੀ ਪੱਖੇ ਨੇ ਵੀਰੇ, ਆਮ ਲੋਹੇ ਦੇ ਪੱਖੇ ਨਹੀਂ ਪਾਏ ਹੋਏ ਇਹਨਾਂ ਦੇ। agrizone ਦਾ ਵੀਰੇ ਬਹੁਤ ਛੇਤੀ, ਬਹੁਤ ਥੋੜੇ ਟਾਈਮ 'ਚ ਬਹੁਤ ਵੱਡਾ ਨਾਮ ਬਣਾ ਰੱਖਿਆ agrizone ਨੇ। ਨਾਮ ਬਣਾਇਆ ਕਾਹਦੇ ਕਾਰਨ ਹੈ? ਸਿਰਫ ਕੁਆਲਿਟੀ ਕਾਰਨ। ਕੁਆਲਿਟੀ ਨਾਲ ਕੋਈ ਉਹ ਨਹੀਂ ਹੈਗਾ ਵੀਰੇ, ਕੋਈ ਘਾਟ ਨਹੀਂ। ਦੇਖੋ ਕਿਸੇ ਵੀ ਪਾਸੋਂ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਹੈਗੀ ਵੀਰੇ, ਵੀ ਆਪਾਂ ਵਧੀਆ ਚੀਜ਼ ਬਣਾਉਣੀ ਹੈ। ਨਾਮ ਬਣਾਉਣ ਵਾਸਤੇ ਵੀਰੇ ਮਿਹਨਤਾਂ ਕਰਨੀਆਂ ਪੈਂਦੀਆਂ, ਉਹੀ ਚੀਜ਼ ਹੈ ਵੀਰੇ। ਦੇਖੋ ਕੁਆਲਿਟੀ, ਸ਼ਾਈਨਿੰਗ ਦੇਖੋ ਇਹਨਾਂ 'ਚ agrizone 'ਚ। ਆ ਜਾ ਵੀਰੇ, ਤਰੇਹਠ ਇੰਚੀ ਦਿਖਾ ਦੇ। ਪੱਖੇ ਵਗੈਰਾ ਵੀਰੇ ਪੂਰੇ ਵਧੀਆ ਨੇ, ਪੱਖੇ ਇਹਨਾਂ 'ਚ ਵੀ ਉਹੀ ਜਿਸਤੀ ਚਾਦਰ ਵਾਲੇ ਨੇ। ਵੱਡੇ ਟਾਇਰਾਂ 'ਚ ਤਰੇਹਠ ਇੰਚੀ ਹੈ ਜੀ, ਵੱਡੇ ਕਟਰ ਵਾਲਾ ਜਿਹੜੇ ਭਰਾ ਨੇ ਲੈਣਾ, ਵੱਡੇ ਕਟਰ ਵਾਲਾ ਆਪਣੇ ਕੋਲੇ ਵੀਰੇ ਜਗਤਜੀਤ, ਲੈਂਡ ਫੋਰਸ, agrizone ਤਿੰਨੇ ਕੁਆਲਿਟੀਆਂ 'ਚ ਨੇ। ਛਿਆਹਠ ਇੰਚੀ ਆਪਣੇ ਕੋਲੇ ਇੱਕ ਨਿਊ ਵਿਸ਼ਵਕਰਮਾ ਵੀ ਆਉਣਾ। ਇਹ ਵੀਰੇ ਦੋ ਲੱਖ ਨੱਬੇ ਹਜ਼ਾਰ ਦਾ, ਤਰੇਹਠ ਇੰਚੀ ਵੱਡੇ ਕਟਰ ਵਾਲਾ, ਦੋ ਹਜ਼ਾਰ ਤੇ ਚੌਵੀ ਮਾਡਲ ਆ। ਇਹ ਵੀਰੇ ਤਕਰੀਬਨ ਜਿੰਨੇ ਕ ਆਪਣੇ ਕੋਲੇ ਘਰੇ ਹੁਣ ਰੀਪਰ ਨੇ ਵੀਰੇ, ਇਹਨਾਂ ਦੀ ਵੀਡੀਓ ਤੁਹਾਨੂੰ ਸਾਰੀ ਪਾਤੀ ਆਪਾਂ ਨੇ। ਨੈਕਸਟ ਵੀਡੀਓ ਵੀਰੇ ਤੁਹਾਨੂੰ ਸੁਪਰ ਸੀਡਰ, ਰੂਟਾਵੀਟਰ ਵਗੈਰਾ ਵੀਰੇ, ਟਰਾਲੀਆਂ ਵਗੈਰਾ, ਲੇਜ਼ਰ ਦੀ ਪਿਛਲੀ ਵੀਡੀਓ, ਜਿਹੜੇ ਲੇਜ਼ਰ ਲੈਣਾ ਕਿਸੇ ਭਰਾ ਨੇ, ਉਹ ਆਪਣੀ ਇਦੋਂ ਪਿੱਛੇ ਵਾਲੀ ਵੀਡੀਓ ਦੇਖੋ ਵੀਰੇ, ਆਪਾਂ ਕੱਲੇ ਪਾਈ ਹੈ ਪਰਸੋਂ। ਉਹ ਵੀਡੀਓ ਜਾ ਕੇ ਤੁਸੀਂ ਲੇਜ਼ਰਾਂ ਦਾ ਸਾਰਿਆਂ ਦਾ ਰੇਟ, ਸਾਰਿਆਂ ਦੀ ਡਿਟੇਲ ਦੇਖ ਸਕਦੇ ਹੋ। ਕੋਈ ਸੁਪਰ ਸੀਡਰਾਂ ਦੀ ਤੇ ਰੂਟਾਵੀਟਰਾਂ ਦੀ ਡਿਟੇਲ ਦੇਖਣੀ ਹੈ ਵੀਰੇ, ਉਹ ਨੈਕਸਟ ਪਾਰਟ 'ਚ ਦੇਖਿਓ। ਜੁੜੇ ਰਹੋ ਵੀਰੇ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ।